Jagat Sewak ਦੇਖ ਰਹੇ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਇੱਕ ਬਹੁਤ ਹੀ ਅਣਹੋਣੀ ਜਿਹੜੀ ਘਟਨਾ ਹੋਈ ਤੇ ਉਹਦੀਆਂ ਤਸਵੀਰਾਂ ਤੁਹਾਨੂੰ ਵਿਖਾਵਾਂਗੇ ਤੇ ਤੁਹਾਨੂੰ ਗੱਲਬਾਤ ਵੀ ਦੱਸਾਂਗੇ ਕੀ ਹੋਇਆ। ਇੱਕ ਗਰੀਬ ਪਰਿਵਾਰ ਹੈਗਾ, ਗਰੀਬ ਪਰਿਵਾਰ ਦੇ ਘਰ ਦੇ ਵਿੱਚ 25 ਤਰੀਕ ਦੀ ਰਾਤ ਨੂੰ ਜਿਹੜੀ ਅੱਗ ਲੱਗ ਜਾਂਦੀ ਹੈ, ਕਿਵੇਂ ਅੱਗ ਲੱਗਦੀ ਹੈ ਤੇ ਕੀ ਉਹਦਾ ਕਹਾਣੀ ਕੀ ਬਣੀ। ਪਰ ਸਭ ਤੋਂ ਪਹਿਲਾਂ ਤਸਵੀਰਾਂ ਵੇਖ ਲਓ। ਇਸ ਟਾਈਮ ਅਸੀਂ ਪਿੰਡ ਮਾਹਲਾ ਦੇ ਵਿੱਚ ਖੜੇ ਹਾਂ, ਜਿੱਥੇ ਵੱਡੀ ਗਿਣਤੀ ਵਿੱਚ ਜਿਹੜੇ ਆਂਢੀ ਗੁਆਂਢੀ ਜਿਹੜੇ ਲੋਕ ਵੀ ਇੱਥੇ ਖੜੇ ਹੈਗੇ ਆ ਤੇ ਇੱਥੋਂ ਦੇ ਜਿਹੜੇ ਪਤਵੰਤੇ ਵੀ ਖੜੇ ਹੈਗੇ ਆ ਤੇ ਉਹਨਾਂ ਨਾਲ ਗੱਲਬਾਤ ਵੀ ਅਸੀਂ ਕਰਾਂਗੇ। ਪਰ ਤਸਵੀਰਾਂ ਇੱਕ ਵਾਰ ਵੇਖ ਲਓ ਤੇ ਤੁਹਾਨੂੰ ਮੈਂ ਉਹ ਘਰ ਦੀਆਂ ਤਸਵੀਰਾਂ ਵੀ ਵਿਖਾਉਣਾ, ਕਿਉਂਕਿ ਵੇਖ ਕੇ ਇੱਕ ਰੋਣਾ ਆਉਂਦਾ, ਕਿਉਂਕਿ ਜਿਹੜਾ ਗਰੀਬ ਪਰਿਵਾਰ ਦਾ ਜਿਹੜਾ ਸਾਰਾ ਸਮਾਨ ਆ ਜਿਹੜਾ ਸੜ ਕੇ ਸੁਆਹ ਹੋ ਗਿਆ। ਤੁਸੀਂ ਜੀ ਪਹਿਲੀਆਂ ਤਸਵੀਰਾਂ ਵੇਖ ਸਕਦੇ ਹੋ ਜਿੱਥੇ ਫਰਿੱਜ ਤੇ ਹੋਰ ਪਤਾ ਨਹੀਂ ਕਿੰਨੇ ਲੀੜੇ ਜਿਹੜੇ ਇਸ ਪਰਿਵਾਰ ਦੇ ਜਿਹੜੇ ਸੜ ਕੇ ਸੁਆਹ ਹੋ ਗਏ ਆ। ਤੇ ਪਤਾ ਲੱਗਾ ਸੁਖਚੈਨ ਸਿੰਘ ਦਾ ਇਹ ਘਰ ਹੈਗਾ। ਸੁਖਚੈਨ ਸਿੰਘ ਦੀਆਂ ਤਸਵੀਰਾਂ ਸਾਹਮਣੇ ਤੁਹਾਨੂੰ ਦੱਸਦੀਆਂ ਪਈਆਂ, ਆਪ ਵੀ ਉਹ ਖੜਾ ਹੈ ਤੇ ਤੁਹਾਨੂੰ ਹੋਰ ਅੱਗੇ ਜਾ ਕੇ ਕਮਰਾ ਦਿਖਾਉਣਾ। ਕਮਰੇ ਦੀ ਜਿਹੜੀ ਹਾਲਤ ਆ ਇੰਨੀ ਮਾੜੀ ਹੋ ਗਈ, ਸਾਰਾ ਸਮਾਨ ਆ ਜਿਹੜਾ ਸੜ ਗਿਆ ਹੈਗਾ ਤੇ ਕਹਿੰਦੇ ਨੇ ਵੀ ਪਤਾ ਨਹੀਂ ਕਿਸ ਤਰ੍ਹਾਂ ਇਹ ਸਾਰੀਆਂ ਸਿਸਟਮ ਹੋਇਆ, ਕੀ ਹੋਇਆ, ਕਿਹੜੀ ਕਹਾਣੀ ਬਣੀ। ਤੁਸੀਂ ਆਹ ਇੱਕ ਵਾਰ ਤਸਵੀਰਾਂ ਵੇਖ ਲਓ, ਸਾਰੀ ਜਿਹੜੀ ਪੇਟੀ ਸੜ ਕੇ ਸੁਆਹ ਹੋ ਗਈ ਆ, ਸਮਾਨ ਜਿਹੜਾ ਭਾਂਡੇ ਕੀ ਖਿਲਰੇ ਪਏ ਆ ਤੇ ਕਮਰਾ ਜਿਹੜਾ ਬਿਲਕੁਲ ਕਹਿੰਦੇ ਨੇ ਵੀ ਅੱਗ ਦੇ ਨਾਲ ਝੁਲਸਿਆ ਪਿਆ ਤੇ ਸਾਰੀਆਂ ਜਿਹੜੀਆਂ ਇਹਨਾਂ ਦੀਆਂ ਚੁਗਾਠਾਂ ਵਗੈਰਾ ਹੈਗੀਆਂ ਉਹ ਸੜ ਗਈਆਂ ਹੈਗੀਆਂ। ਤੇ ਅੰਦਰੋਂ ਕਮਰੇ ਦੀਆਂ ਤਸਵੀਰਾਂ ਇੱਕ ਵਾਰ ਵੇਖ ਲਓ, ਜਿਹੜੀਆਂ ਇੱਕ ਅੱਗੇ ਹੋਰ ਪੇਟੀ ਹੈਗੀ ਆ, ਛੱਤ ਆ ਜਿਹੜੀ ਕਹਿੰਦੇ ਸੀਮੈਂਟ ਛੱਤ ਆ, ਸੀਮੈਂਟ ਵੀ ਕਹਿੰਦੇ ਵੀ ਇੱਕ ਤਰ੍ਹਾਂ ਦਾ ਭੁਰ ਗਿਆ। ਇੰਨਾ ਬੁਰਾ ਹਾਲ ਆ ਜਿਹੜਾ ਇਸ ਘਰ ਦਾ ਹੋ ਗਿਆ। ਕੀ ਕਹਾਣੀ ਬਣੀ ਵੀ ਤੁਸੀਂ ਆ ਦੇਖੋ ਇੱਕ ਵਾਰ ਵੀ ਸੀਮੈਂਟ ਵੀ ਜਿਹੜਾ ਅੱਗ ਦੇ ਨਾਲ, ਇੰਨੀ ਅੱਗ ਭਿਆਨਕ ਅੱਗ ਲੱਗੀ ਸੀਗੀ, ਉਹਦੇ ਨਾਲ ਝੜ ਗਿਆ, ਲੈਂਟਰ ਝੜ ਗਿਆ ਉੱਤੋਂ, ਪੱਖਾ ਸੜ ਕੇ ਸੁਆਹ ਹੋ ਗਿਆ, ਸਾਰੇ ਕੱਪੜੇ ਸੜ ਗਏ ਹੈਗੇ ਆ ਤੇ ਮੰਜੇ ਸੜ ਗਏ ਹੈਗੇ ਆ ਤੇ ਗਰੀਬ ਪਰਿਵਾਰ ਕੋਲੇ ਜੋ ਸੀਗਾ ਉਹ ਸਾਰਾ ਖਤਮ ਹੋ ਗਿਆ। ਤੇ ਇਹਦੇ ਸੰਬੰਧ ਅਸੀਂ ਗੱਲਬਾਤ ਜ਼ਰੂਰ ਕਰਾਂਗੇ ਇਸ ਪਰਿਵਾਰ ਦੇ ਨਾਲ ਤੇ ਪਤਵੰਤਿਆਂ ਨਾਲ ਗੱਲਬਾਤ ਵੀ ਕਰਾਂਗੇ, ਕਿਉਂਕਿ ਜਿਨ੍ਹਾਂ ਨੇ ਸਾਨੂੰ ਇੱਥੇ ਸੱਦ ਕੇ ਇਸ ਗਰੀਬ ਦੀ ਜਿਹੜੀ ਆਵਾਜ਼ ਹੈ ਸਰਕਾਰ ਤੱਕ ਪਹੁੰਚਾਉਣ ਲਈ ਜ਼ਿੰਮੇਵਾਰੀ ਲਾਈ ਹੈ। ਸਾਡੀ ਜ਼ਿੰਮੇਵਾਰੀ ਬਣਦੀ ਹੈ ਵੀ ਅਸੀਂ ਉਹਨਾਂ ਦੀ ਜਿਹੜੀ ਗੱਲਬਾਤ ਸੁਣ ਕੇ ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਦੀ ਕਰੀਏ। ਤੇ ਮੈਂ ਜਿਹੜੇ ਇਸ ਘਰ ਦੇ ਮਾਲਕ ਹੈਗੇ ਸੁਖਚੈਨ ਸਿੰਘ, ਸਭ ਤੋਂ ਪਹਿਲਾਂ ਮੈਂ ਉਹਨਾਂ ਨਾਲ ਗੱਲਬਾਤ ਕਰੂੰਗਾ। ਸੁਖਚੈਨ, ਇਹ ਕਹਾਣੀ ਕਿਵੇਂ ਵਾਪਰੀ ਤੇ ਕਿਵੇਂ ਅੱਗ ਲੱਗੀ?
ਇਹ ਘਰ ਵਾਲੀ ਦੇ ਨਜਾਇਜ਼ ਸੰਬੰਧ ਸੀਗੇ ਕਿਸੇ ਬੰਦੇ ਨਾਲ। ਉਹਦੇ ਕਈ ਵਾਰੀ ਫੋਨ ਆਏ ਆ, ਮੈਂ ਉਹਨੂੰ ਬਹੁਤ ਰੋਕਿਆ, ਇਹਨੂੰ ਵੀ ਰੋਕਦਾ ਰਿਹਾ ਵੀ ਤੂੰ ਹਟ ਜਾ, ਹਟ ਜਾ, ਇਹਨਾਂ ਗੱਲਾਂ 'ਚ ਘਰ ਉੱਜੜ ਜਾਂਦੇ ਆ। ਇਹ ਨਹੀਂ ਬਾਜੇ। ਪਹਿਲਾਂ ਵੀ ਮੇਰਾ ਬਹੁਤ ਵਾਰੀ ਜਿਉਂ ਮੈਂ ਵਿਆਹ ਪੰਚਾਇਤਾਂ ਦੇ ਵਿੱਚ ਫੈਸਲਾ ਆਇਆ। ਐਤਕੀ ਮੈਂ ਪੰਚਾਇਤ 'ਚ ਨਹੀਂ ਗੱਲ ਕੀਤੀ, ਇਨਸਾਫ ਲੈਣਾ ਕਚਹਿ ਚੌਂਕੀ। 25 ਤਰੀਕ ਨੂੰ ਮੈਂ ਸੁਬਾਹ ਦਰਖਾਸਤ ਦਿੱਤੀ ਆ ਤੇ ਮੇਰੇ ਘਰ ਦੀ ਦਿਨ ਸ਼ਬਦ ਦੇ ਨਾਲ ਬਾਹਰ ਲਾ ਕੇ ਭੱਜ ਗਈ ਤੇ ਰਾਤ ਨੂੰ ਮੇਰੇ ਘਰੇ ਅੱਗ ਲੱਗ ਗਈ ਹੈ ਜੀ। ਅਸੀਂ ਤਾਂ ਹਾਂਜੀ ਹਾਂਜੀ, ਮੈਂ ਤਾਂ ਉਧਰ ਆਪਦੀ ਮਾਤਾ ਕੋਲੇ ਪਿਆ ਨਾ ਜੀ, ਮੇਰਾ ਭਰਾ ਦਾ ਭੋਗ 23 ਤਰੀਕ ਨੂੰ ਪਿਆ ਸੀਗਾ ਤੇ ਦੂਜੇ ਦਿਨ ਮੇਰੇ 25 ਤਰੀਕ ਨੂੰ ਹੀ ਅੱਗ ਲੱਗ ਗਈ, ਘਟਨਾ ਵਾਪਰ ਗਈ।
25 ਤਰੀਕ ਨੂੰ?
ਇੱਥੋਂ ਪਿੰਡ ਦਾ ਹੀ ਮੁੰਡਾ ਜੀ ਨੇ ਮੇਰੇ ਘਰ ਦੀ ਬਰਬਾਦੀ ਕੀਤੀ, ਪਿੰਡ ਦਾ ਹੀ ਮੁੰਡਾ ਜੀ। ਡਿਟੇਲਾਂ ਕਢਾਈਆਂ ਜਾਣ। ਅੱਜ ਵੀ ਮੈਨੂੰ ਪੁਲਿਸ ਵਾਲਿਆਂ ਦੀ ਉੱਥੇ ਆ ਜਾ, ਮੈਂ ਕਿਹਾ ਮੈਨੂੰ ਇਨਸਾਫ ਚਾਹੀਦਾ।
ਨਹੀਂ, ਤੁਹਾਨੂੰ ਕਿਵੇਂ ਲੱਗਦਾ ਵੀ ਅੱਗ ਉਹਨਾਂ ਵੱਲੋਂ ਹੀ ਲਾਈ ਗਈ?
ਅੱਗ ਮੈਨੂੰ ਉਹਨਾਂ ਤੇ ਹੀ ਸ਼ੱਕ ਆ ਜੀ ਤੇ ਉਹਨਾਂ ਨੇ ਲਾਈ ਆ। ਉਹ ਮੈਨੂੰ ਮਾਰਨ ਨੂੰ ਫਿਰਦੇ ਆ ਵੀ ਇਹਨੂੰ ਮਾਰ ਗਏ ਕਿਸੇ ਹਿਸਾਬ ਨਾਲ, ਵੀ ਮੈਂ ਘਰ 'ਚ ਇਕੱਲਾ ਰਹਿ ਗਿਆ, ਮੈਨੂੰ ਵੀ ਮਾਰਨ ਨੂੰ ਫਿਰਦੇ ਆ। ਮੇਰੀ ਜਨਾਨੀ ਇੰਨੀ ਵਿਗੜ ਗਈ,
ਨਹੀਂ, ਜਿਸ ਟਾਈਮ ਇਹ ਅੱਗ ਲੱਗਦੀ ਆ ਉਸ ਟਾਈਮ ਤੁਸੀਂ ਇੱਥੇ ਆਪ ਹਾਜ਼ਰ ਨਹੀਂ?
ਮੈਂ ਉਧਰ ਮਾਤਾ ਕੋਲੇ ਪਈ, ਸਾਡੇ ਮਰਗ ਹੋਈ ਸੀਗੀ। ਹਾਂ, ਮੇਰੇ ਭਰਾ ਦੇ ਭੋਗ ਪਏ ਨੂੰ ਮੈਥੋਂ 4 ਸਾਲ ਛੋਟਾ ਸੀਗਾ, ਨਾਲ ਦਾ ਜੰਮੇ ਦਾ ਮੈਂ ਬਹੁਤ ਦੁੱਖ ਵੇਖਿਆ। ਮਾਂ ਮੇਰੀ ਦਾ ਬਹੁਤ ਬੁਰਾ ਹਾਲ, ਉਹਨੂੰ ਤਾਂ ਘਰ ਵਿਖਾਇਆ ਹੀ ਨਹੀਂ ਸੀ ਉਹਦੇ ਦਾ। ਉਹਨੇ ਸਾਨੂੰ ਆਵਾਜ਼ ਦਿੱਤੀ ਆਂਦੀ ਉਧਰ 2:30 ਵਜੇ ਅੱਗ ਲੱਗ ਗਈ ਆ, ਤੇ ਮੈਂ ਤਾਂ ਉੱਥੇ ਕੱਲੀਆਂ ਤਾਰਾਂ ਹੀ ਕੱਟੀਆਂ, ਮੈਂ ਵੀ ਬੇਹੋਸ਼ ਹੋ ਗਿਆ ਦੀ ਮਾਂ ਕੋਲੇ ਪਿਆ ਰਿਹਾ। ਲੋਕਾਂ ਨੇ ਆਂਢਾ ਗਵਾਂਢਾਂ ਨੇ ਤਾਂ ਅੱਗ ਬੁਝਾਈ ਆ। ਮੈਨੂੰ ਇਨਸਾਫ ਮਿਲਣਾ ਚਾਹੀਦਾ।
ਤੇ ਤੁਸੀਂ ਇਸ ਤਰ੍ਹਾਂ ਕੋਈ ਪੁਲਿਸ ਤੱਕ ਪਹੁੰਚ ਕੀਤੀ ਹੈ?
ਹਾਂ ਜੀ, ਪੁਲਿਸ ਨੂੰ 25 ਤਰੀਕ ਨੂੰ ਮੈਂ ਇਹ ਘਟਨਾ ਹੋਣ ਤੋਂ ਪਹਿਲਾਂ ਹੀ ਖਬਰ ਦਿੱਤੀ ਸੀਗੀ ਵੀ ਮੈਂ ਐਤਕੀ ਤਲਾਕ ਲੈਣੇ ਆ, ਵੀ ਮੈਂ ਸਰਕਾਰ ਰਾਹੀਂ ਲੈਣੇ ਆ, ਵੀ ਪੰਚਾਇਤਾਂ ਨੇ ਤਾਂ ਮੇਰੇ ਪਿੰਡ ਦੀਆਂ ਪੰਚਾਇਤਾਂ ਗਵਾਹ।
ਨਹੀਂ, ਇਹ ਅੱਗ ਲੱਗਣ ਤੋਂ ਪਹਿਲਾਂ ਤੁਹਾਡੀ ਕੰਪਲੇਂਟ ਗਈ ਵੀ ਉਹਨਾਂ ਕੋਲ?
ਹਾਂਜੀ ਹਾਂਜੀ, ਗਈ ਆ, ਗਈ ਆ ਜੀ।
ਇਹ ਅੱਗ ਦੇ ਸੰਬੰਧ ਦੱਸਿਆ ਉਹਨਾਂ ਨੂੰ?
ਨਹੀਂ, ਅੱਗ ਤਾਂ ਹਾਂ, ਅੱਗ ਤਾਂ ਦੂਜੇ ਦਾ ਦਿਨ ਅੱਗ ਵੀ ਵੇਖਣ ਆਏ ਆ ਜੀ ਉਹ। ਸੁਬਾਹ ਨੂੰ ਮੈਂ ਦਰਖਾਸਤ ਦਿੱਤੀ ਘਰ ਵਾਲੀ ਦੇ ਤੇ ਉਹ ਮੁੰਡੇ ਤੇ ਵੀ ਮੇਰਾ ਘਰ ਉੱਜੜ ਰਿਹਾ ਜੀ, ਵੀ ਮੈਂ ਇਹਨੂੰ ਕੋਈ ਹੱਲ ਕਰਕੇ ਦਿਓ ਤੇ ਡਿਟੇਲਾਂ ਕਢਾਓ। ਉਹ ਆਂਦੇ ਵੀ ਅੱਜ ਐਤਵਾਰ ਆ ਗਿਆ ਤੇ ਘਰੇ ਪੁਲਿਸ ਵਾਲੇ ਗੇੜਾ ਹੀ ਮਾਰ ਕੇ ਗਏ। ਘਰ ਪੁਲਿਸ ਵਾਲੇ ਵੇਖਿਆ ਹਰਿਆ ਭਰਿਆ ਵਧੀਆ ਖੁਸ਼ੀਆਂ ਸੀ ਘਰ ਦੇ ਵਿੱਚ, ਕਦੇ ਮੱਖੀ ਨਹੀਂ ਸੀ ਵੜ ਸਕਦੀ, ਇੰਨੀ ਸਾਫ਼ ਸਫਾਈ ਸੀਗੀ। ਬਹੁਤ ਮੇਰੇ ਘਰ 'ਚ ਸਮਾਨ ਸੀਗਾ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਘਰ 'ਚ ਜੀ ਇਹਦਾ ਕੋਈ ਘੱਟੋ ਘੱਟ 6-7 ਲੱਖ ਦਾ ਨੁਕਸਾਨ ਹੋ ਗਿਆ ਜੀ ਮੇਰਾ। ਹਾਂ, ਤੁਹਾਡੇ ਸਾਹਮਣੇ ਮੈਂ ਕੋਈ ਬੱਚੇ ਜੀ, ਮੁੰਡਾ ਉਹਦੇ ਨਾਲ ਆ।
ਤੁਹਾਡੇ ਜਿਹੜੇ ਬੱਚੇ, ਤੁਹਾਡੇ ਕਿੱਥੇ ਬੱਚੇ?
ਮੁੰਡੇ ਦਾ ਮੈਂ ਹੁਣ ਐਤਕੀ ਵਿਆਹ ਵੀ ਕਰਨਾ ਸੀਗਾ, ਗੁੱਡੀਆਂ ਮੇਰੀ ਵਿਆਹੀ ਆ, ਪਰ ਘਰ ਦੀ ਹਜੇ ਵੀ ਗਲਤ ਲੱਛਣਾਂ ਤੋਂ ਨਹੀਂ ਹਟਦੀ। ਜਦੋਂ ਮੈਨੂੰ ਪਤਾ ਲੱਗਦਾ ਮੈਂ ਬਹੁਤ ਦੁਖੀ ਹੁੰਦਾ, ਅੰਦਰੋਂ ਟੁੱਟ ਜਾਂਦਾ। ਮੈਂ ਦਿਨ ਰਾਤ ਮਿਹਨਤ ਕਰਦਾ, ਕੋਈ ਕਮੀ ਘਾਟ ਨਹੀਂ ਗੀ ਮੇਰੇ। ਉਹ ਕਿਸੇ ਦੀਆਂ ਉਂਗਲਾਂ ਤੇ ਗਿਰਾਂ ਤੇ ਚੜੀ ਆ ਤੇ ਮੇਰੇ ਘਰ ਨੂੰ ਬਰਬਾਦ ਕਰਵਾਇਆ ਉਹਨੇ, ਗੋਪੀ ਨੇ ਤੇ ਉਹਨੇ ਕੀਤਾ।
ਦੋਸਤੋ, ਰੋ ਰਿਹਾ ਕਿਉਂਕਿ ਇਹਦਾ ਜਿੱਥੇ ਪਰਿਵਾਰ ਮਤਲਬ ਬਿਖਰਿਆ ਪਿਆ, ਉਹਦੇ ਨਾਲ ਨਾਲ ਜਿਹੜਾ ਘਰ ਦਾ ਹਾਲ ਜਿਹੜਾ ਹੋ ਗਿਆ। ਇਹਨਾਂ ਵੱਲੋਂ ਇਹ ਕਿਹਾ ਗਿਆ ਵੀ ਅੱਗ ਜਿਹੜੀ ਜਾਣਬੁੱਝ ਕੇ ਕਿਸੇ ਵੱਲੋਂ ਲਾਈ ਗਈ ਹੈਗੀ ਹੈ, ਕਿਉਂਕਿ ਇਹਦੀ ਜਾਂਚ ਹਮੇਸ਼ਾ ਦੀ ਪੁਲਿਸ ਵੱਲੋਂ ਕਰਨੀ ਹੁੰਦੀ ਹੈ। ਤੇ ਹੁਣ ਤੁਸੀਂ ਪਤਵੰਤੇ ਵੀ ਤੁਹਾਡੇ ਇੱਥੇ ਆਏ ਵੇ ਆ, ਗੁਰਮੀਤ ਹੋਣੀ ਆਏ ਵੇ ਸਾਰੇ, ਹੋਰ ਵੀ ਜਿਹੜੇ ਬਜ਼ੁਰਗ ਆਏ ਵੇ ਆ, ਹੋਰ ਤੁਸੀਂ ਕੀ ਮੰਗ ਕਰਦੇ?
ਮੈਂ ਇਨਸਾਫ ਚਾਹੁੰਦਾ ਜੀ, ਮੈਨੂੰ ਇਨਸਾਫ ਮਿਲਣਾ ਚਾਹੀਦਾ ਮੇਰੀ ਜਨਾਨੀ ਦਾ ਤੇ ਉਹ ਬੰਦੇ ਦਾ ਜਿਹਦਾ ਨਾਲ ਚੱਕਰ ਉਹਨਾਂ ਦੇ ਬਰਬਾਦ ਹੋਏ। ਮੈਂ ਬਹੁਤ ਅੱਗੇ ਮੇਰੀਆਂ ਪੰਚਾਇਤਾਂ ਨੇ ਨਿਬੜਿਆ, ਮੈਂ ਤਾਂ ਹੁਣ ਸਰਕਾਰ ਕੋਲੇ ਗਿਆ ਸੀਗਾ, ਸਰਕਾਰ ਨੇ ਮੇਰਾ ਕੋਈ ਨਿਆਂ ਨਹੀਂ ਨਿਬੜਿਆ ਗਾ। ਮੈਨੂੰ ਦੁਖੀ ਕਰਤਾ ਜਨਾਨੀ ਨੇ। ਦਿਨ ਰਾਤ ਮੈਂ ਮਿਹਨਤ ਕਰਨ ਵਾਲਾ ਬੰਦਾ, ਮੈਂ ਡਰਾਈਵਰ ਬੰਦਾ, ਮੇਰਾ ਡਰਾਈਵਰੀ ਲਾਇਸੈਂਸ ਆ ਮੇਰੇ ਕੋਲੇ, ਮੈਂ ਬਹੁਤ ਚਿਰ ਤੋਂ ਡਰਾਈਵਰੀ ਕਰ ਰਿਹਾ, ਮੈਂ ਮਿਹਨਤ ਕਰਕੇ ਸਾਰਾ ਕੁਝ ਬੱਚੇ ਪਾਲਦਾ, ਘਰ 'ਚ ਕੋਈ ਚੀਜ਼ ਦੀ ਥੋੜ ਨਹੀਂ ਆਉਣ ਦਿੰਦਾ।
ਭਾਵਕ ਤਸਵੀਰਾਂ ਕਹਿ ਸਕਦੇ ਹਾਂ ਜਦੋਂ ਕਿਸੇ ਦਾ ਪਰਿਵਾਰ ਦੇ ਵਿੱਚ ਇਸ ਤਰ੍ਹਾਂ ਦੀ ਚੱਕਰ ਪਿਆ ਹੋਵੇ। ਬਜ਼ੁਰਗ ਅੱਗੇ ਬੋਲਣਾ ਚਾਹੁੰਦੇ ਕੁਛ, ਤੁਸੀਂ ਦੱਸੋ ਕੀ ਕਹਿਣਾ ਚਾਹੁੰਦੇ ਹੋ ਜੀ ਆ ਕੇ?
ਆਹ ਦੋਨੇ ਪੇਟੀਆਂ ਸਮਾਨ ਨਾਲ ਫੁੱਲ ਭਰੀਆਂ ਸੀ ਮੇਰੀਆਂ, ਤੇ ਉਹ ਬਰਬਾਦ ਹੋ ਗਿਆ ਸਾਰਾ ਕੁਝ ਮੇਰਾ।
ਯਾਰ ਬਜ਼ੁਰਗੋ, ਕੀ ਕਹੋਗੇ,
ਅਸੀਂ ਇਹ ਕਹਿਣਾ ਚਾਹੁੰਦੇ ਜੀ, ਸਾਨੂੰ ਜਦੋਂ ਅੱਗ ਲੱਗੀ ਵੇਖੀ ਅਸੀਂ ਤੇ 2:30 ਵਜੇ, 2:30 ਦਾ ਕਰੀਬ ਸੀਗਾ, ਅਸੀਂ ਬੰਦੇ ਇਕੱਠੇ ਕਰਕੇ ਅਲੌਸਮੈਂਟ ਕਰਾ ਕੇ ਫਿਰ ਅੱਗ ਬੁਝਾਈ। ਬਾਬੇ ਨੂੰ ਕਿਹਾ ਅਲੌਸਮੈਂਟ ਕਰ, ਬੰਦੇ ਆਉਣ।
ਇਹ ਅੱਗ ਲੱਗਣ ਦੇ ਕਾਰਨ ਕੀ ਰਹੇ ਆ?
ਇਹ ਨਹੀਂ ਕਹਿ ਸਕਦੇ ਸੀ, ਅਸੀਂ ਮੱਚੀ ਅੱਗ ਨੂੰ ਬੁਝਾਇਆ। ਸਾਰਾ ਕੁਛ ਹੀ ਸੜ ਚੁੱਕਿਆ ਸੀ, ਧੂੰਆਂ ਨਿਕਲਿਆ ਜਦੋਂ ਸਾਨੂੰ ਪਤਾ ਲੱਗਾ ਉੱਧਰੋਂ।
ਬਿਲਕੁਲ, ਜਦੋਂ ਕੋਈ ਅੱਗ ਵਗੈਰਾ ਲੱਗਦੀ ਹੈ ਤਾਂ ਆਂਢ ਗੁਆਂਢ ਨੂੰ ਪਤਾ ਲੱਗਦਾ ਤਾਂ ਜ਼ਰੂਰ ਭੱਜਦੇ ਹੈਗੇ ਆ, ਪਹੁੰਚਦੇ ਆ। ਤੇ ਸਾਡੇ ਨਾਲ ਜਥੇਦਾਰ ਸਾਹਿਬ ਸਾਰੇ ਖੜੇ ਹੈਗੇ ਆ। ਤੁਸੀਂ ਵੀ ਇੱਕ ਵਾਰ ਇੱਥੇ ਆਓ ਜੀ, ਇੱਕ ਮਿੰਟ ਤੁਹਾਡੇ ਨਾਲ ਵੀ ਗੱਲ ਕਰ ਲਈਏ, ਕਿਉਂਕਿ ਵੇਖੋ ਆਂਢ ਗੁਆਂਢ ਸਾਰਾ ਜਿਹੜਾ ਇਕੱਠਾ ਹੋਇਆ ਵਾ ਤੇ ਇਹਨਾਂ ਵੱਲੋਂ ਜਿਹੜੀ ਇੱਕ ਤਰ੍ਹਾਂ ਦੀ ਹਮਦਰਦੀ ਦੇ ਰੂਪ ਦੇ ਵਿੱਚ ਇਹਨਾਂ ਨਾਲ ਗੱਲਬਾਤ ਕਰਨੀ ਹੈ। ਗੁਰਮੀਤ ਸਿੰਘ ਜਿਹੜੇ ਵਾਰਸ ਪੰਜਾਬ ਜਥੇਬੰਦੀ ਦੇ ਫਿਰੋਜ਼ਪੁਰ ਦੇ ਆਬਜ਼ਰਵਰ ਵੀ ਲੱਗਿਆ। ਗੁਰਮੀਤ ਜੀ, ਜਿਵੇਂ ਇਹ ਅੱਗ ਲੱਗੀ ਆ, ਕਾਫੀ ਨੁਕਸਾਨ ਹੋਇਆ।
ਇੱਥੇ ਪਹੁੰਚਣ ਦੇ ਧੰਨਵਾਦ ਕਰਦਾ ਕਿ ਤੁਸੀਂ ਬੰਦ ਕੰਨਾਂ ਤੱਕ ਇਹ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹੋ। ਇਹ ਜਿਹੜਾ ਸੁਖਚੈਨ ਸਿੰਘ ਸੀਗਾ, ਇਹ ਬਹੁਤ ਆਪਦਾ ਮਿਹਨਤ ਕਰਕੇ ਇਹਨੇ ਸਮਾਨ ਆਪਦਾ ਆਪਦਾ ਬਣਾਇਆ ਸੀਗਾ ਤੇ ਇਹਦਾ ਦੋਸ਼ ਆ ਕਿ ਮੇਰੇ ਘਰਾਂ ਵਾਲੀ ਦੇ ਕਿਸੇ ਨਾਲ ਨਜਾਇਜ਼ ਸੰਬੰਧ ਸੀਗੇ। ਤੇ ਮੈਂ ਇਹੀ ਚਾਹੁੰਦਾ ਜੇ ਸੰਬੰਧ ਸੀਗੇ ਉਹਨਾਂ ਦੀ ਜਾਂਚ ਕੀਤੀ ਜਾਵੇ, ਘਰ ਵਾਲੇ ਦੇ ਫੋਨ ਦੀ ਜਾਂਚ ਕੀਤੀ ਜਾਵੇ, ਜੋ ਵੀ ਦੋਸ਼ੀ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਕਿਉਂਕਿ ਇਦਾਂ ਦੇ ਮਾਮਲੇ ਬਹੁਤ ਹੀ ਦੇਖਣ ਨੂੰ ਸਾਡੇ ਪਿੰਡ ਦੇ ਵਿੱਚ ਹੋ ਗਏ ਆ ਤੇ ਇਹਨਾਂ ਨੂੰ ਆਪਾਂ ਜੇ ਠੱਲ ਨਾ ਪਾਵਾਂਗੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ
25 ਤਰੀਕ ਦੀ ਗੱਲ ਆ, ਹਜੇ ਤੱਕ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਨਹੀਂ, ਪੁਲਿਸ ਜੀ ਕੇਰਾਂ ਤਾਂ ਆ ਗਈ ਸੀਗੀ, ਉਦੋਂ ਬਾਅਦ ਕਿਸੇ ਨੇ ਜਾਂਚ ਨਹੀਂ ਕੀਤੀ। ਤੇ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਇਸ ਗੱਲ ਦੀ ਜਾਂਚ ਕੀਤੀ ਜਾਵੇ।
ਬਿਲਕੁਲ, ਪ੍ਰਸ਼ਾਸਨ ਤੋਂ ਮਤਲਬ ਇਹਨਾਂ ਨੇ ਜਾਂਚ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਬਗੈਰ ਜਿਹੜੀ ਉਹਨਾਂ ਨੇ ਆਪਣੇ ਪਰਿਵਾਰ ਦੇ ਕਿਸੇ ਨਾਲ ਨਜਾਇਜ਼ ਸੰਬੰਧਾਂ ਦੀ ਗੱਲ ਕੀਤੀ ਹੈਗੀ ਆ, ਵਾਕਈ ਜਾਂਚ ਦਾ ਵਿਸ਼ਾ ਹੈਗਾ। ਜੇ ਅਗਰ ਪੁਲਿਸ ਡੂੰਘਾਈ ਨਾਲ ਜਾਂਚ ਕਰਦੀ ਹੈਗੀ ਤਾਂ ਇਨਸਾਫ ਜਿਹੜਾ ਉਹਨਾਂ ਨੂੰ ਮਿਲ ਸਕਦਾ। ਤੇ ਤੁਸੀਂ ਜਿਵੇਂ ਹੁਣ ਇਹਦਾ ਨੁਕਸਾਨ ਬੜਾ ਹੋ ਗਿਆ, ਕਹਿੰਦੇ ਵੀ ਸਾਰੀ ਉਹਦੀ ਜਿਹੜੀ ਕਮਾਈ ਕੀਤੀ ਹੋਈ ਸਾਰੀ ਉਹ ਸੁਆਹ ਹੋ ਗਈ ਆ, ਤੇ ਅੱਗੇ ਤੁਹਾਡਾ ਕੀ ਇਰਾਦਾ ਹੈਗਾ? ਜੇ ਪੁਲਿਸ ਵੀ ਸੁਣਵਾਈ ਨਹੀਂ ਕਰਦੀਗੀ ਤਾਂ ਫਿਰ ਕੀ ਕਰੋਗੇ?
ਦੇਖੋ ਜੀ, ਮੈਂ 26 ਤਰੀਕ ਨੂੰ ਸੁਬਾਹ ਆਇਆ ਸੀਗਾ, ਜਦੋਂ ਮੈਨੂੰ ਪਤਾ ਲੱਗਣਾ ਗੁਰਦੁਆਰਾ ਸਾਹਿਬ ਵੀ ਸੁਖਚੈਨ ਸਿੰਘ ਦੇ ਘਰ ਦੇ ਵਿੱਚ ਅੱਗ ਲੱਗੀ ਹੈ ਤੇ ਮੈਂ ਇਹਨਾਂ ਦੇ ਨਾਲ ਮਿਲਿਆ ਕੇ ਦੁੱਖ ਬਹੁਤ ਵੱਡਾ ਦੁੱਖ ਹੈ ਜੀ ਇਹ। ਤੇ ਇਸ ਮੇਰੇ ਵੀਰ ਨੇ ਮੈਨੂੰ ਇਹੀ ਦੱਸਿਆ, ਕਿਉਂਕਿ ਬੰਦਾ ਬਹੁਤ ਹੀ ਜ਼ਿਆਦਾ ਮਿਹਨਤੀ ਹੈ, ਕਦੇ ਵੀ ਇਹ ਮਤਲਬ ਵਿਹਲਾ ਨਹੀਂ ਰਹਿਣ ਵਾਲਾ, ਘਰ ਦੇ ਵਿੱਚ ਬਹਿ ਕੇ ਖਾਣ ਵਾਲਾ ਨਹੀਂਗਾ। ਤੇ ਜਦੋਂ ਇਹਨੇ ਆਪਣੇ ਸਮਾਨ ਇਹ ਅੱਗ ਦੇ ਬਾਰੇ ਗੱਲ ਕੀਤੀ ਆ ਤਾਂ ਫਿਰ ਇਸ ਨੇ ਇੱਕ ਹੀ ਗੱਲ ਮੈਨੂੰ ਕਹੀ, ਕਹਿੰਦਾ ਵੀ ਮੇਰੇ ਘਰ ਦੇ ਵਿੱਚ, ਮੇਰੇ ਪਰਿਵਾਰ ਦੇ ਵਿੱਚ ਬਹੁਤ ਵੱਡਾ ਕਲੇਸ਼ ਸੀਗਾ। ਮੇਰੀ ਜਿਹੜੀ ਜੀ ਮੰਨ ਲਾ ਵੀ ਇਹਦੀ ਜਨਾਨੀ ਘਰ ਦੀ ਹੈ ਵੀ ਉਹਦੇ ਕਿਸੇ ਨਾਲ ਨਜਾਇਜ਼ ਸੰਬੰਧ ਸੀਗੇ, ਜਿਸ ਕਰਕੇ ਇਹ ਅੱਗ ਦੇ ਵਿੱਚ। ਤੇ ਅਸੀਂ ਇਹੀ ਇਨਸਾਫ ਚਾਹੁੰਦੇ ਹਾਂ। ਸਭ ਤੋਂ ਵੱਡੀ ਗੱਲ ਜਿਹੜੀ ਆ ਵੀ ਜਿਹੜਾ ਇਹ ਕਾਂਡ ਹੋਇਆ ਇਹਦੇ ਬਾਰੇ
ਵੀ ਜਾਂਚ ਹੋਣੀ ਚਾਹੀਦੀ ਹੈ, ਡੂੰਘਾਈ ਨਾਲ ਜਾਂਚ ਹੋਣੀ ਚਾਹੀਦੀ। ਗੁਰਮੀਤ, ਜਿਵੇਂ ਹੁਣ ਤੁਸੀਂ ਚਲੋ ਇਹਨਾਂ ਦੀ ਬਾਂਹ ਫੜੀ ਆ ਕੇ ਪਰਿਵਾਰ ਨਾਲ ਗੱਲਬਾਤ ਕਰ ਰਹੇ ਹੈਗੇ ਆ, ਸਾਨੂੰ ਬੁਲਾਇਆ ਗਿਆ, ਪੁਲਿਸ ਵਾਲੇ ਕੋਲੇ ਵੀ ਸ਼ਾਇਦ ਤੁਸੀਂ ਗਏ ਹੋਵੋਗੇ, ਹੁਣ ਤੱਕ ਕੋਈ ਜਵਾਬ ਕੋਈ ਦੁਬਾਰਾ ਤੁਸੀਂ ਪੁਲਿਸ ਨਾਲ ਗੱਲਬਾਤ ਕੀਤੀ, ਕੀ ਕਿਹਾ?
ਜਵਾਬ ਬਸ ਇਹਨੂੰ ਇਹੀ ਗੱਲ ਆਖੀ ਜਾਂਦੀ, ਰਾਜੀਨਾਮਾ ਕਰ ਲਓ। ਰਾਜੀਨਾਮਾ ਚਲੋ ਹੋ ਜਾਊਗਾ, ਪਰ ਕਿ ਗੱਲ ਦਾ
ਕਿਹਦੇ ਨਾਲ ਰਾਜੀਨਾਮਾ ਕਰ?
ਵੀ ਆਸ ਵੇ ਦੀ ਹੁਣ ਸਮਾਨ ਇਕੱਠਾ ਕਰੋ ਤੇ ਘਰੇ ਬਾਹਰ ਟੱਕੀ ਬਸ ਵੀ ਜੋ ਵੀ ਤੁਹਾਡਾ ਹੋਇਆ ਵੀ ਅਸੀਂ ਕਹਿ ਕਵਾ ਕੇ ਪੂਰਾ ਕਰਾਵਾਂਗੇ, ਪਰ ਜਾਂਚ ਜ਼ਰੂਰੀ ਆ ਵੀ ਹੋਇਆ ਕਿਉਂ ਆ ਇਹ। ਜਿਹੜੇ ਨਜਾਇਜ਼ ਸਬੰਧ ਆ ਉਹ ਕਿਹਦੇ ਨਾਲ ਸੀ, ਕਿਉਂ ਸੀ, ਕਿੰਨੇ ਚਿਰ ਤੋਂ ਸੀ, ਇਹ ਜ਼ਰੂਰੀ ਆ।
ਵੀ ਤੁਹਾਨੂੰ ਇਹ ਲੱਗਦਾ ਵੀ ਜਿਨ੍ਹਾਂ ਨਾਲ ਕੋਈ ਸੰਬੰਧ ਹੈਗੇ ਉਹਨਾਂ ਕਰਕੇ ਸਾਰਾ ਕੁਛ ਕਹਾਣੀ ਹੋਈ ਹੈ?
ਹਾਂਜੀ, ਤੇ ਇਹ ਜਾਂਚ ਦਾ ਵਿਸ਼ਾ ਜ਼ਰੂਰੀ ਆ। ਸਾਡੇ ਪਿੰਡ ਦੇ ਹੋਰ ਵੀ ਬਹੁਤ ਜ਼ਿਆਦਾ ਇਦਾਂ ਦੇ ਕਾਂਡ ਹੁੰਦੇ ਪਏ ਆ, ਤੇ ਇਹ ਇਹਨਾਂ ਰੋਕਣ ਦੇ ਲਈ ਜੇ ਜਾਂਚ ਹੋਊਗੀ ਤਾਂ ਫੇਰ ਹੀ ਦੂਜਿਆਂ ਨੂੰ ਇਹ ਪਤਾ ਲੱਗੂਗਾ ਯਾਰ ਇਹ ਗਲਤ ਗੱਲ ਆ, ਤੇ ਜਾਂਚ ਜ਼ਰੂਰੀ ਆ।
ਹਾਂਜੀ, ਕੀ ਨਾਂ ਤੁਹਾਡਾ?
ਸਤਨਾਮ ਸਿੰਘ ਹੈ ਜੀ ਮੇਰਾ ਨਾਂ। ਅਸੀਂ ਆਪ ਅੱਗ ਬੁਝਾਈ ਹੈ ਜੀ 2:30 ਵਜੇ ਦੇ ਕਰੀਬ ਆ ਕੇ। ਇਹਦੇ ਜੇ ਕੋਈ ਇਨਸਾਫ ਨਾ ਮਿਲਿਆ, ਅਸੀਂ ਸਾਰੇ ਘਰਾਂ ਦੇ, ਅਸੀਂ ਬਹੁਤ ਪਰਿਵਾਰ ਆ ਸਾਡਾ, 100 150 ਬੰਦਾ ਹੀ, ਰੋਡ ਵੀ ਜਾਮ ਕਰ ਸਕਦੇ, ਧਰਨੇ ਵੀ ਲਾ ਸਕਦੇ ਅਸੀਂ ਤਾਂ।
ਨਹੀਂ, ਹੁਣ ਪੁਲਿਸ ਨੂੰ ਤੁਸੀਂ ਜਾ ਕੇ ਦੁਬਾਰਾ ਹੁਣ ਮਿਲੇ ਆ ਜਾਂ ਨਹੀਂ ਮਿਲੇ?
ਪੁਲਿਸ ਦਾ ਹੀ ਉਹੀ ਗੱਲ ਆ ਜੋ ਦੱਸੀ ਆ ਗੁਰਮੀਤ ਸਿੰਘ ਨੇ ਦੱਸੀ, ਬਾਈ ਜੀ ਨੇ ਉਹਨਾਂ ਨੇ ਸਾਨੂੰ ਆਪਾਂ ਨੂੰ ਦੱਸ ਹੀ ਦਿੱਤੀ ਆ ਵੀ ਉਹ ਤਾਂ ਕਹਿੰਦੇ ਵੀ ਰਾਜੀਨਾਮਾ ਕਰ ਲਓ, ਵੀ ਗੱਲ ਇੱਥੇ ਬਸ ਗੋਲ ਮੋਲ ਹੋ ਜੇ, ਬਸ ਗੱਲ ਨਿਬੜੀ।
ਹੁਣ ਆਪਾਂ ਕੀ ਚਾਹੁੰਦੇ ਹੈਗੇ ਆ ਮਤਲਬ ਜਦੋਂ
ਕੀ ਇਹਦੇ ਤੇ ਜੀ ਇਨਸਾਫ ਮਿਲਣਾ ਚਾਹੀਦਾ ਜੀ ਇਹਨਾਂ ਨੂੰ, ਜੋ ਵੀ ਜਾਂਚ ਆ, ਜੋ ਨੁਕਸਾਨ ਹੋਇਆ ਉਹਦੀ ਜਾਂਚ ਹੋਵੇ ਵੀ ਕਿਹੜੇ ਪੈਰੋਂ ਹੋਇਆ, ਕੀ ਕੁਛ ਹੋਇਆ ਇੱਥੇ, ਉਹਦੀ ਜਾਂਚ ਤਾਂ ਬਿਲਕੁਲ ਹੋਣੀ ਚਾਹੀਦੀ। ਜੇ ਉਹਦੀ ਜਾਂਚ ਪੁਲਿਸ ਨਹੀਂ ਕਰਦੀ, ਧਰਨੇ ਵੀ ਲੱਗ ਸਕਦੇ ਤੇ ਸਾਰਾ ਪਿੰਡ ਇਕੱਠਾ ਹੋਊਗਾ ਜੀ।
ਬਿਲਕੁਲ, ਉਹ ਜਾਂਚ ਕਹਿੰਦੇ ਵੀ ਇਨਸਾਫ ਮੰਗਦੇ ਪਏ ਹੈਗੇ ਆ। ਸੁਖਚੈਨ ਸਿੰਘ ਨਾਲ ਮੈਂ ਅਖੀਰ ਤੇ ਗੱਲ ਕਰੂੰਗਾ। ਹਾਂਜੀ, ਕੀ ਕਹਿਣਾ ਜੀ?
ਸਾਡੇ ਪਿੰਡ 'ਚ ਯਾਨੀ ਕਿ ਰਿਵਾਜ ਬਣ ਗਿਆ ਇਹ, ਕਿਉਂਕਿ ਨਾ ਤਾਂ ਇਹ ਪੁਲਿਸ ਨੂੰ ਤਕਲੀਫ ਦਾ ਪਤਾ ਤੇ ਨਾ ਪੰਚਾਇਤ ਨੂੰ ਇੰਨਾ ਪਤਾ ਲੱਗ ਸਕਦਾ। ਜਿਹਨੇ ਜ਼ਿੰਦਗੀ ਕੱਟੀ ਇਹੋ ਜਿਹੀ ਬੁੜੀ ਨਾਲ, ਉਹਨੂੰ ਜ਼ਿਆਦਾ ਤਕਲੀਫ ਦਾ ਪਤਾ। ਉਹ ਬੰਦੇ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਜੇ ਨਾ ਮਿਲਿਆ ਅਸੀਂ ਧਰਨੇ ਵੀ ਲਾਵਾਂਗੇ, ਜਿਹੜਾ ਕੁਛ ਹੋਇਆ ਅਸੀਂ ਕਰਾਂਗੇ।
ਰੌਲਾ ਨਜਾਇਜ਼ ਸਬੰਧਾਂ ਦਾ, ਨਜਾਇਜ਼ ਸਬੰਧਾਂ ਕਰਕੇ ਲੋਕਾਂ ਦਾ ਕਹਿਣਾ ਵੀ ਇਹ ਜਿਹੜੀ ਘਟਨਾ ਵਾਪਰੀ ਹੈਗੀ ਆ, ਜਿਹੜਾ ਘਰ ਆ ਜਿਹੜਾ ਸਾੜ ਦਿੱਤਾ ਗਿਆ, ਸਮਾਨ ਸਾੜ ਦਿੱਤਾ ਗਿਆ, ਜਿਹੜਾ ਘਰ ਆ ਬਰਬਾਦੀ ਵਾਲੇ ਪਾਸੇ ਚਲਿਆ ਗਿਆ ਤੇ ਸੁਖਚੈਨ ਸਿੰਘ ਹੁਣੀ ਰੋ ਰੋ ਕੇ ਆਪਣਾ ਜਿਹੜਾ ਹਾਲ ਆ ਦੱਸ ਰਹੇ ਹੈਗੇ ਆ ਤੇ ਜਿਹੜੀ ਸਰਕਾਰ ਦੇ ਪਾਲੇ ਦੇ ਵਿੱਚ ਗੇਂਦ ਸਿੱਟੀ ਹੋਈ ਆ ਵੀ ਉਹ ਇਨਸਾਫ ਦਿਵਾਉਣ, ਤੇ ਉਹਨਾਂ ਵੱਲੋਂ ਕੋਈ ਖਾਸ ਸੁਣਵਾਈ ਨਹੀਂ ਕੀਤੀ ਜਾ ਰਹੀ। ਪਰ ਲੋਕਾਂ ਵੱਲੋਂ ਇਹ ਚੇਤਾਵਨੀ ਵੀ ਦੇ ਦਿੱਤੀ ਗਈ ਆ ਵੀ ਜੇ ਅਗਰ ਇਹਨਾਂ ਨੂੰ ਕੋਈ ਇਨਸਾਫ ਨਾ ਮਿਲਿਆ ਤਾਂ ਇਹ ਆਉਣ ਵਾਲੇ ਦਿਨਾਂ 'ਚ ਕੋਈ ਸਖਤ ਕਦਮ ਜਿਹੜਾ ਚੱਕ ਸਕਦੇ ਆ। ਤੇ ਸੁਖਚੈਨ ਸਿੰਘ, ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਆਖਰ ਦੇ ਵਿੱਚ?
ਆਸ ਦੇ ਵਿੱਚ ਇਹੀ ਹੈ ਜੀ ਵੀ ਇਹ ਮੈਨੂੰ ਬਹੁਤ ਜ਼ਿਆਦਾ ਗੁੱਸਾ ਵੀ ਮੇਰੇ ਭਰਾ ਦਾਖਲ ਸੀਗਾ ਜੀ ਇੱਕ ਮਹੀਨਾ, ਤੇ ਇਹ ਬੰਦਿਆਂ ਨੇ ਭੋਰਾ ਵੀ ਤਰਸ ਨਹੀਂ ਕੀਤਾ। ਮੈਂ ਮਸ਼ੀਨ ਤੇ ਹੀ ਮੇਰੇ ਘਰ ਨੂੰ ਬਰਬਾਦ ਕਰੀ ਗਏ। ਪਿੱਛੋਂ ਭਰਾ ਦਾ ਦਾਖਲ ਸੀਗਾ, ਮੇਰੀ ਮਾਂ ਵੀ ਉੱਥੇ ਸੀ, ਪਿੱਛੋਂ ਮੇਰੇ ਘਰ ਨੂੰ ਬਹੁਤ ਰੱਜ ਗਈ ਆੜਿਆ ਬੰਦੇ ਨੇ, ਇਹ ਗੋਪੀ ਨੇ। ਬਹੁਤ ਹੀ ਜ਼ਿਆਦਾ ਡਿਟੇਲਾਂ ਕਢਾਈਆਂ ਜਾਣ। ਮੈਂ ਕੋਈ ਝੂਠ ਨਹੀਂ ਮਾਰਦਾ, ਜੇ ਮੈਂ ਝੂਠ ਮਾਰਦਾ ਜੋ ਮੈਨੂੰ ਮਰਜ਼ੀ ਸਜ਼ਾ ਦੇ ਦੇਣਾ। ਮੇਰੇ ਭਰਾ ਦੀ ਡੈਥ ਵੀ ਹੋ ਗਈ ਆ। 23 ਤਰੀਕ ਨੂੰ ਮੇਰੇ ਭਰਾ ਦਾ ਭੋਗ ਪਿਆ ਜੀ। ਆ ਸਾਰੀ ਪੰਚਾਇਤ ਖੜੀ, ਪਿੰਡ ਦੇ ਲੋਕ ਖੜੇ ਆ। ਬਹੁਤ ਵਕਤ ਭੋਗ ਕੇ ਮੇਰਾ ਭਰਾ ਮਰਿਆ। ਪੀਜੀਆਈ ਵੀ ਆਹ ਬੰਦੇ ਨੇ ਪਹੁੰਚਾਇਆ ਸੀਗਾ ਜੀ, ਸਾਡੇ ਕੋਲੇ ਕੁਛ ਨਹੀਂ ਸੀਗਾ। ਆ ਗਿੱਲ ਸਾਹਿਬ ਨੇ ਪਹੁੰਚਾਇਆ ਸੀਗਾ ਵਿਚਾਰੇ ਨੇ, ਉਹ ਬਚਿਆ ਨਹੀਂ ਗਾ ਵਿਚਾਰਾ। ਤੇ ਫਿਰ ਵੀ ਮੇਰੇ ਤੇ ਕਿਸੇ ਨੇ ਮੇਰੇ ਘਰ ਚ ਕਰਾਤਾ। ਫਿਰ ਵੀ ਅਸੀਂ ਤਾਂ ਮਰਨ ਵਾਲੇ ਦੋਨੇ ਮਾਂ ਪੁੱਤ, ਮੈਂ ਇਕੱਲਾ ਪੁੱਤ ਰਹਿ ਗਿਆ ਮਾਂ ਦਾ। ਮੈਂ ਜਾਵਾਂ ਤਾਂ ਜਾਵਾਂ ਕਿੱਥੇ? ਉਹ ਤਾਂ ਮੈਨੂੰ ਘਰੋਂ ਨਹੀਂ ਬਾਹਰ ਜਾਣ ਦਿੰਦੀ, ਇੰਨੀ ਟਹਿਲੀ ਪਈ ਆ ਘਰੋਂ, ਤਾਂ ਘਰ ਹੀ ਨਹੀਂ ਵਿਖਾਇਆ ਉਹਨੂੰ, ਮਰ ਜੂਗੀ ਵੇਖ ਕੇ ਵੀ। ਇੰਨਾ ਮੇਰੇ ਇੱਕ ਮਰ ਗਿਆ, ਇੱਕ ਤਾਂ ਇੰਨਾ ਨੁਕਸਾਨ ਹੋ ਗਿਆ। ਮੈਂ ਕਰਾਂ ਤਾਂ ਕਰਾਂ ਕੀ? ਮੈਨੂੰ ਇਨਸਾਫ ਹੀ ਨਹੀਂ ਮਿਲ ਰਿਹਾ।
ਦੁੱਖ ਬਹੁਤ ਵੱਡਾ ਹੈ। ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਸੁਖਚੈਨ ਸਿੰਘ ਦਾ ਦੁੱਖ ਸੁਣ ਕੇ, ਵੇਖ ਕੇ ਡੂੰਘਾਈ ਨਾਲ ਜਾਂਚ ਕਰੇ ਤਾਂ ਕਿ ਇਹਨੂੰ ਇਨਸਾਫ ਮਿਲ ਸਕੇ।
ਇੱਕ ਦਰਖਾਸਤ ਸੁਖਚੈਨ ਸਿੰਘ ਚੈਨਾ ਵੱਲੋਂ ਆਈ ਸੀ ਆਪਸੀ ਮੀਆਂ ਬੀਬੀ ਦੀ ਲੜਾਈ ਝਗੜੇ ਸੰਬੰਧੀ, ਜਿਹੜੇ ਮੁੜ ਕੇ ਬਾਅਦ ਵਿੱਚ ਜਦੋਂ ਅਸੀਂ ਉਹਦਾ ਫੋਨ ਦਾ ਸ਼ੱਕ ਕਰਦਾ ਸੀ, ਜਾ ਕੇ ਅਸੀਂ ਉੱਥੇ ਜਦੋਂ ਫੋਨ ਲੈਣ ਗਏ ਤੇ ਉਹਦਾ ਲੜਕਾ ਜਿਹੜਾ ਰੋਣ ਲੱਗ ਪਿਆ ਵੀ ਇਹ ਫੋਨ ਮੇਰਾ ਵਾ, ਤੇ ਅਸੀਂ ਮੁੜ ਕੇ ਉਹਨੂੰ ਫੋਨ ਨੂੰ ਵਾਪਸ ਦੇ ਕੇ ਤੇ ਅਸੀਂ ਆ ਗਏ ਜੀ। ਸਾਨੂੰ ਦੂਸਰੇ ਦਿਨ ਪਤਾ ਲੱਗਾ ਵੀ ਉਹਦੇ ਘਰੇ ਜਿਹੜੀ ਵੀ ਅੱਗ ਲੱਗ ਗਈ ਹੈ। ਜਦੋਂ ਜਾ ਕੇ ਉੱਥੇ ਤਸਦੀਕ ਕੀਤਾ ਤੇ ਕੁਝ ਲੋਕ ਕਹਿੰਦੇ ਸੀ ਬਿਜਲੀ ਸ਼ਾਰਟ ਸਰਕਟ ਦੇ ਨਾਲ ਅੱਗ ਲੱਗੀ ਆ। ਬਾਕੀ ਉਹਦਾ ਤਸਦੀਕ ਕਰ ਰਹੇ ਆ ਜੀ, ਜਿਹੜਾ ਵੀ ਕੋਈ ਉਹਦਾ ਪਤਾ ਲੱਗੂਗਾ ਜਿਹਦੇ ਖਿਲਾਫ ਬਣਦੀ ਕਾਰਵਾਈ।